ਪੈਸਾ ਮੁੱਖ ਹੋ ਗਿਆ, ਪੈਸੇ ਦੀ ਗੱਲ ਕੀਤੀ ਆ।
ਹਾਂਜੀ।
ਪੈਸਾ ਕਿੰਨੀ ਕੁ ਅਹਿਮੀਅਤ ਰੱਖਦਾ ਜ਼ਿੰਦਗੀ?
ਪੈਸਾ ਰੱਬ ਨਹੀਂ, ਪਰ ਰੱਬ ਤੋਂ ਘੱਟ ਵੀ ਨਹੀਂ।
ਹੂੰ।
ਇਹ ਬਾਈ ਹੈਗੀ ਆ ਗੱਲ। ਮੈਂ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਸਿਆਣੇ ਹੋ, ਜਿੰਨੀ ਮਰਜ਼ੀ ਸੁਲਝੀ ਹੋਈ ਗੱਲ ਕਰਦੇ, ਜੇ ਤੁਹਾਡੇ ਕੋਲ ਪੈਸਾ ਨਹੀਂ, ਤੁਹਾਡੀ ਗੱਲ ਜਿਹੜੀ ਉਹ ਬਕਵਾਸ ਜਿਹੀ ਲੱਗੂਗੀ।
ਹੂੰ। ਹੂੰ।
ਤੁਹਾਡੇ ਕੋਲ ਪੈਸਾ, ਤੁਸੀਂ ਜਮਾਂ ਹੀ ਐ ਆਪਾਂ ਕਹਿੰਦੇ ਵੀ ਝੁੱਡੂ ਜਿਹੀ ਗੱਲ ਕਰਦੇ ਹੋ ਬੈਠੇ ਚਾਰ ਬੰਦਿਆਂ 'ਚ, ਚਾਰੇ ਬੰਦੇ ਤੁਹਾਡੀ ਗੱਲ ਤੇ ਤੁਹਾਡੀ ਗੱਲ ਨੂੰ ਤਵੱਜੋ ਦੇਣਗੇ, ਤੁਹਾਡੀ ਗੱਲ ਤੇ ਸਿਰ ਹਿਲਾਈ ਜਾਣਗੇ।
ਹੂੰ। ਜੀ।
ਆਮ ਬੰਦੇ ਦੇ ਕਹਿੰਦੇ ਝਾਕਦੇ ਵੀ ਨਹੀਂ ਉਹ ਬੰਦੇ, ਉਹ ਸੋਚਣਗੇ ਬਿਲਕੁਲ ਤਾਂ ਯਾਰ ਸਿਆਣੀ ਗੱਲ ਕੀਤੀ ਆ।
ਜੀ।
ਬਸ ਗੱਲ ਸਿਆਣੀ ਨਹੀਂ, ਤੁਹਾਡੇ ਕੋਲ ਪੈਸਾ ਹੋਣਾ ਚਾਹੀਦਾ, ਗੱਲ ਆਪੇ ਸਿਆਣੀ ਬਣ ਜਾਂਦੀ ਆ।
ਹੂੰ।
ਪੈਸਾ ਬਾਈ ਬਹੁਤ ਜ਼ਰੂਰੀ ਚੀਜ਼ ਆ ਗਈ ਜ਼ਿੰਦਗੀ 'ਚ।
ਰਿਸ਼ਤੇ ਕਿੰਨੇ ਕੁ ਬਣਾਉਂਦਾ ਪੈਸਾ ਜਾਂ ਤੋੜਦਾ ਰਿਸ਼ਤੇ?
ਬਾਈ ਹਰ ਚੀਜ਼ ਪੈਸੇ 'ਤੇ ਟਿਕੀ ਹੋਈ ਆ, ਰਿਸ਼ਤੇ ਵੀ ਪੈਸੇ 'ਤੇ ਬਾਈ ਟਿਕੇ ਹੋਏ ਨੇ। ਮਤਲਬ ਤੁਸੀਂ ਆਪਣੇ ਜਿਹੜੇ ਸਭ ਤੋਂ ਨੇੜੇ ਦੇ ਰਿਸ਼ਤੇ ਨੇ, ਉਹ ਵੀ ਜੇ ਮਤਲਬ ਵਿੱਚੋਂ ਪੈਸਾ ਕੱਢ ਦਈਏ ਬਾਈ, ਕੱਖ ਵੀ ਨਹੀਂ ਰਹਿੰਦਾ।
ਹੂੰ।
ਹਰ ਚੀਜ਼ ਪੈਸਾ ਜ਼ਰੂਰੀ ਆ ਬਾਈ।
ਪੈਸਾ ਯਾਰੀਆਂ ਦੋਸਤੀਆਂ ਰਿਸ਼ਤਿਆਂ ਦੇ ਵਿੱਚ ਫਿੱਕ ਪਾਉਂਦਾ?
ਪਾਉਂਦਾ ਬਾਈ ਪੈਸਾ ਤਾਂ ਜ਼ਿਆਦਾਤਰ ਜਿਹੜੀ ਫਿੱਕ ਆ ਉਹ ਪੈਂਦੀ ਹੈ। ਜੇ ਮੈਂ ਕਹਿੰਦਾ ਤੁਸੀਂ ਯਾਰੀ ਦੋਸਤੀ 'ਚ ਪੈਸਾ ਨਾ ਵਾੜੋ ਤਾਂ ਯਾਰੀ ਦੋਸਤੀ ਤੁਹਾਡੀ ਚੱਲੀ ਜਾਊ, ਮਤਲਬ ਉਮਰ ਭਰ ਲੰਘ ਜੇ।
ਹੂੰ।
ਜਿੱਦੇ 'ਚ ਪੈਸਾ ਆ ਗਿਆ ਬਾਈ, ਇਹਨੇ ਮਤਲਬ ਉੱਦਾਂ ਹੀ ਇਹਦਾ ਪਤਾ ਲੱਗ ਜੂ ਵੀ ਅੰਤ ਆ ਹੁਣ ਯਾਰੀ ਦਾ।
ਜੀ ਜੀ ਜੀ।
ਹਾਂ, ਬਾਕੀ ਬਾਈ ਰਿਸ਼ਤੇ ਐਸੀ ਚੀਜ਼ ਆ, ਰਿਸ਼ਤੇ ਨਾ ਬਣਾਉਣ ਲੱਗੇ ਬਾਈ ਹਜ਼ਾਰ ਵਾਰ ਸੋਚੋ।
ਹੂੰ।
ਕਈ ਵਾਰ ਆਪਾਂ ਕਾਹਲੀ ਕਰ ਜਾਂਦੇ ਹਾਂ ਹਰ ਚੀਜ਼ 'ਚ, ਆਪਣੇ 'ਚ ਕਾਹਲ ਬਾਈ ਬਾਹਲੀ ਹੈਗੀ।
ਜੀ।
ਜਿਵੇਂ ਕਿ ਆਪਾਂ ਚਾਹੇ ਯਾਰੀ ਦੋਸਤੀ ਆ, ਚਾਹੇ ਭੈਣ ਭਰਾ ਦਾ ਰਿਸ਼ਤਾ, ਚਾਹੇ ਮੁਹੱਬਤ ਦਾ ਰਿਸ਼ਤਾ, ਬਾਈ ਜਦੋਂ ਆਪਾਂ ਰਿਸ਼ਤਾ ਬਣਾਉਂਦੇ ਹਾਂ, ਆਪਾਂ ਪੰਜ ਮਿੰਟ ਲਾਉਂਦਾ ਬੰਦਾ ਰਿਸ਼ਤਾ ਬਣਾਉਣ ਨੂੰ। ਜਿਹੜਾ ਰਿਸ਼ਤਾ ਬਾਈ ਬਣੂ ਪੰਜ ਮਿੰਟ, ਇਹ ਟੁੱਟੂ ਵੀ ਪੰਜ ਮਿੰਟਾਂ 'ਚ।
ਜੀ।
ਜਿੰਨੀ ਰਿਸ਼ਤਾ ਸਪੀਡ ਨਾਲ ਬਣੂਗਾ ਆਪਣਾ, ਉਨੀ ਛੇਤੀ ਖਤਮ ਹੋਊਗਾ। ਇਹਨੂੰ ਬਾਈ ਥੋੜ੍ਹਾ ਜਿਹਾ ਠਹਿਰਾਓ ਲਿਆਉਣਾ ਚਾਹੀਦਾ।
ਹੂੰ।
ਜਦੋਂ ਆਪਣੇ ਕਿਸੇ ਨਾਲ ਯਾਰੀ ਦੋਸਤੀ ਆ ਜਾਂ ਮੁਹੱਬਤ ਆ ਜਾਂ ਭੈਣ ਭਾਈ ਦਾ ਆਪਾਂ ਰਿਸ਼ਤਾ ਬਣਾਉਂਦੇ ਹਾਂ ਬਾਈ, ਇਹਨੂੰ ਸਮਾਂ ਦਿਓ।
ਜੀ।
ਇਹੋ ਜਿਹਾ ਇੰਨਾ ਸਮਾਂ ਦਿਓ ਕਿ ਪੰਜ ਚਾਰ ਵਾਰ ਇਹ ਦੇਖੋ ਵੀ ਯਾਰ ਆਹ ਬਹੁਤ ਵੱਡੀ ਗੱਲ ਹੋ ਗਈ, ਸਾਡੇ ਡਿ ਸਾਡੇ ਵਿੱਚ ਜਿਹੜਾ ਡਿਸਪਿਊਟ ਹੋਇਆ ਬਹੁਤ ਵੱਡਾ ਹੋ ਗਿਆ ਸੀਗਾ, ਵੀ ਇਹਦੇ ਪਿੱਛੇ ਸਾਡੀ ਯਾਰੀ ਟੁੱਟ ਸਕਦੀ ਸੀ, ਪਰ ਨਹੀਂ ਟੁੱਟੀ।
ਹੂੰ। ਹੂੰ।
ਪੰਜ ਚਾਰ ਵਾਰ ਬਾਈ ਇਹੋ ਜਿਹੀ ਗੱਲ ਹੋ ਗਈ ਵੀ ਯਾਰੀ ਟੁੱਟਣ ਵਾਲੀ ਗੱਲ ਪਿੱਛੇ ਵੀ ਯਾਰੀ ਨਹੀਂ ਟੁੱਟੀ, ਤਾਂ ਫਿਰ ਬਾਈ ਹੁੰਦਾ ਵੀ ਹੁਣ ਨਹੀਂ, ਫੇਰ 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 ਉੱਥੇ ਕਹੋ ਵੀ ਇਹ ਮੇਰਾ ਪੱਗ ਵੱਟ ਭਰਾ ਹੈਂ, ਮੈਂ ਇਹ ਤੋਂ ਰੱਖੜੀ ਬਣਾਉਣੀ ਆ, ਜਾਂ ਮਤਲਬ ਮੈਂ ਮੁਹੱਬਤ ਦਾ ਰਿਸ਼ਤਾ ਕਿਸੇ ਨਾਲ ਬਣਾਉਣਾ ਬਾਈ, ਫੇਰ ਬਣਾਓ।
ਹੂੰ। ਹੂੰ।
ਆਪਾਂ ਜਿਹੜਾ ਰਿਸ਼ਤਾ ਬਾਈ ਪੰਜ ਮਿੰਟਾਂ 'ਚ ਬਣਿਆ, ਉਹ ਟੁੱਟੂ ਵੀ ਪੰਜ ਮਿੰਟਾਂ 'ਚ ਜਿੱਦੇ ਟੁੱਟਿਆ, ਦੇਖ ਲਿਓ ਤੁਸੀਂ।
ਜੀ।
ਹਾਂ।
ਅੱਜ ਕੱਲ੍ਹ ਆਮ ਹੀ ਆਪਾਂ ਲਵ ਮੈਰਿਜਾਂ ਦੇਖਦੇ ਹਾਂ, ਉਹ ਸਿਰੇ ਨਹੀਂ ਚੜ੍ਹ ਰਹੀਆਂ।
ਹਾਂ ਬਾਈ, ਹਰ ਹਾਂ ਹਰ ਚੀਜ਼ 'ਚ ਬਾਈ ਤੁਸੀਂ ਮੈਂ ਕਹਿੰਦਾ ਕਿਸੇ ਨੂੰ ਕਿਸੇ ਨੂੰ ਭਰਾ ਬਣਾ ਲਓ, ਜਿਹੜਾ ਤੁਹਾਡਾ ਪੰਜ ਮਿੰਟਾਂ 'ਚ ਭਰਾ ਬਣ ਗਿਆ ਬਾਈ, ਜਿੱਦੇ ਤੁਹਾਡੇ ਨਾਲ ਟੁੱਟਿਆ ਪੰਜ ਮਿੰਟਾਂ 'ਚ ਹੀ ਟੁੱਟੂ।
ਹੂੰ। ਹੂੰ।
ਟੁੱਟੂ ਨਾਲੇ ਤੁਹਾਡਾ ਮਤਲਬ ਇਹ ਕਰਕੇ ਵੀ ਆਪਾਂ ਤੁਹਾਡਾ ਨੁਕਸਾਨ ਕਰਨ ਦੀ ਵੀ ਕੋਸ਼ਿਸ਼ ਕਰੂਗਾ, ਤੁਹਾਨੂੰ ਭੰਡੂਗਾ ਵੀ ਸਭ ਕੁਛ ਬਾਈ।
ਜੀ।
ਜਿਹੜਾ ਜ- ਜਲਦੀ ਬਣਿਆ ਹੋਇਆ ਰਿਸ਼ਤਾ ਬਾਈ ਕੋਈ ਵੀ ਆ, ਟੁੱਟੂ ਵੀ ਜਲਦੀ ਬਾਈ।
ਹੂੰ। ਜੀ, ਮਤਲਬ ਅੱਜ ਦੇ ਸਮੇਂ 'ਚ ਵੀ ਇੱਕੋ ਥਾਲੀ ਦੇ ਵਿੱਚ ਖਾ ਕੇ ਜਿਵੇਂ ਕਹਿ ਦਈਏ ਉਹ ਵੀ ਯਾਰੀਆਂ ਟੁੱਟਦੀਆਂ ਨੇ ਇੱਥੇ ਨਾ।
ਹਾਂਜੀ ਹਾਂ ਹਾਂ ਵੀਰੇ, ਮਤਲਬ ਹਾਂ ਹਾਂ ਸਹੀ ਗੱਲ ਆ।
ਜੀ ਜੀ ਜੀ।
ਹੂੰ।
ਤੇ।